ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਬਿੰਦੀ ਹੈ ਜੀ।
ਕੀ ਜਿਹੜੇ ਲੜਕੇ ਦੀ ਡੈਥ ਹੋਈ ਹੈ, ਕੀ ਨਾਮ ਸੀ ਉਹਦਾ ਤੇ ਤੁਹਾਡਾ ਕੀ ਰਿਸ਼ਤਾ ਸੀ?
ਇਹ ਮੇਰਾ ਭਤੀਜਾ ਜੀ।
ਕੀ ਨਾਮ ਸੀ ਇਹਦਾ ਜੀ?
ਇਹਦਾ ਨਾਮ ਬੌਬੀ ਸਿੰਘ ਹੈ ਜੀ।
ਕੀ ਹੋਈ ਘਟਨਾ ਬਾਰੇ ਕੁਝ ਦੱਸੋਗੇ ਜਾਣਕਾਰੀ, ਤੁਹਾਨੂੰ ਕਿਵੇਂ ਮਿਲੀ?
ਘਟਨਾਕਾਰੀ ਹੈ ਜੀ, ਅਸੀਂ ਘਰੇ ਸੀਗੇ ਜੀ, 4 ਕੁ ਵਜੇ ਦਾ ਟਾਈਮ ਸੀਗਾ।
ਅੱਛਾ ਜੀ।
ਜਿਹੜਾ ਮੁੰਡਾ ਇਹਦੇ ਨਾਲ ਸੀਗਾ, ਉਹਨੇ ਜਾ ਕੇ ਦੱਸਿਆ ਵੀ ਕਿ 10-12 ਜਣੇ ਨੇ ਇੱਕ ਬੌਬੀ ਨੂੰ ਸੂਏ ਤੇ ਸੱਟ ਲਿਆ।
ਹਾਂਜੀ।
ਉਹ ਮੁੰਡਾ ਭੱਜ ਕੇ ਘਰੇ ਸਾਨੂੰ ਦੱਸ ਕੇ ਆਇਆ।
ਅੱਛਾ।
ਜਦੋਂ ਇੱਥੇ ਆਏ ਤਾਂ ਉਦੋਂ ਖਤਮ ਹੀ ਸੀਗਾ ਜੀ।
ਅੱਛਾ। ਅੱਛਾ, ਕਿ ਕਿੰਨੇ ਕੁ ਵਜੇ ਦੀ ਘਟਨਾ ਹੋਈ ਇਹ?
ਇਹ ਮੇਰਾ ਹਿਸਾਬ 4 ਕੁ ਦਾ ਟਾਈਮ ਸੀਗਾ ਜੀ।
ਅੱਛਾ, ਤੇ ਤੁਸੀਂ ਆ ਕੇ ਦੇਖਿਆ ਤੇ ਡੈਥ ਸੀ?
ਹਾਂਜੀ। ਸਾਨੂੰ ਤਾਂ ਇੱਥੇ ਫੋਨ ਕਰਤਾ ਵੀ ਮੁੰਡਾ ਖਤਮ ਹੈ ਇੱਥੇ ਪਿਆ ਬਈ, ਆਦਾ ਆ ਜਾਓ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਪੁਲਿਸ ਮੌਕੇ 'ਤੇ ਪਹੁੰਚ ਗਈ ਸੀ?
ਹਾਂ, ਮੌਕੇ ਤੋਂ ਉੱਤੇ ਹੀ ਆ ਗਏ ਸੀਗੇ ਜੀ। ਸਾਨੂੰ ਤਾਂ ਮੈਨੂੰ ਇਨਸਾਫ ਚਾਹੀਦਾ ਜੀ।
ਜੀ।
ਪਰ ਇਨਸਾਫ ਤੇ ਹੋਣਾ ਚਾਹੀਦਾ ਜੋ ਹੋਊਗਾ।
ਤੇ ਕੁਝ ਪਤਾ ਲੱਗਿਆ ਲੜਕੇ ਨਾਲ ਸੀਗੇ ਕਿ ਕੌਣ ਸੀ, ਟਰਾਲੀ ਕਾਹਦੀ ਸੀ?
ਟਰਾਲੀ ਲੱਕੜਾਂ ਵਾਲੀ ਹੈ ਜੀ।
ਅੱਛਾ ਜੀ, ਉਸ ਤੇ
ਉਹ ਛੱਡ ਕੇ ਭੱਜ ਗਿਆ, ਉਹ ਇੱਥੇ ਖੜੀ ਸੀਗੀ ਜੀ।
ਅੱਛਾ, ਜਿਨ੍ਹਾਂ ਨੇ ਅੰਜਾਮ ਦਿੱਤਾ ਹੈ।
ਹਾਂਜੀ।
ਬਾਈ, ਕੀ ਗੱਲਬਾਤ ਹੋਈ ਹੈ ਇਹ? ਕੀ ਪਤਾ ਲੱਗਾ?
ਇਹ ਕੱਲ ਜੀ ਗੋਲ ਗੱਪਿਆਂ ਦੀ ਰੇਹੜੀ ਤੇ ਲੜੇ ਆ ਜੀ। ਉੱਥੇ ਸੁਣਨ ਚ ਆਇਆ ਵੀ ਗੋਲ ਗੱਪਿਆਂ ਦੀ ਰੇਹੜੀ ਤੇ ਰਲੇ ਆ। ਇਹ ਚਾਰ ਜਾਣੇ ਸੀਗੇ ਜੀ, ਬੌਰੀਆਂ ਸਿੱਖਾਂ ਦੇ ਮੁੰਡੇ ਤਿੰਨ ਜਾਣੇ ਸੀਗੇ ਜੀ। ਇਹਨਾਂ ਨੇ ਉਹਨਾਂ ਨੂੰ ਕੁੱਟਿਆ ਕੱਟਿਆ, ਉਹ ਬਸ ਇੰਨੀ ਗੱਲ ਕਹਿ ਕੇ ਚਲੇ ਗਏ ਵੀ ਅਸੀਂ ਤੈਨੂੰ ਸਮਝਾਂਗੇ, ਬੌਰੀਆਂ ਦੇ ਮੁੰਡੇ ਕਹਿੰਦੇ। ਬਸ ਆਹ ਗੱਲ ਹੀ ਹੋਈ ਹੈ ਜੀ।
ਇਹਦੇ ਨਾਲ ਵੀ ਕੁਝ ਮੁੰਡੇ ਸੀਗੇ?
ਇਹਦੇ ਨਾਲ ਚਾਰ ਜਾਣੇ ਸੀਗੇ ਜੀ, ਇਹ ਚਾਰ ਜਾਣੇ ਸੀ, ਉਹ ਤਿੰਨ ਜਾਣੇ ਸੀ।
ਤੇ ਅੱਜ ਫੇਰ ਪਹਿਲਾਂ ਪਿੰਡ ਪੁੰਡ 'ਚ ਵੀ ਲੜੇ ਸੀ?
ਪਿੰਡ ਪਤਾ ਨਹੀਂਗਾ ਜੀ, ਮੈਂ ਤਾਂ ਹੁਣ ਸ਼ਾਮ ਨੂੰ ਆਇਆ ਉਦੋਂ ਪਤਾ ਲੱਗਿਆ ਜੀ।